ਸਵਿੰਗ ਟ੍ਰੇਡਿੰਗ ਬਾਰੇ ਆਪਾਂ ਫ੍ਰੀ ਵਿੱਚ ਕੋਰਸ ਦੇਣ ਦੇ ਤੁਹਾਨੂੰ, ਜਿਹਦੇ ਵਿੱਚ ਆਪਾਂ ਕੱਲ੍ਹ ਜਾਣਿਆ ਸੀ ਕਿ ਸਵਿੰਗ ਟ੍ਰੇਡਿੰਗ ਕੀ ਹੁੰਦੀ ਹੈ ਤੇ ਕੁਝ ਚੀਜ਼ਾਂ ਰਹਿ ਗਈਆਂ ਸੀ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਅੱਜ ਆਪਾਂ ਪਹਿਲਾ ਜਿਹੜਾ ਤਰੀਕਾ ਆ ਸਵਿੰਗ ਟ੍ਰੇਡ ਕਰਨ ਦਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਰਹਿ ਗਈਆਂ ਸੀ ਉਹ ਤੁਹਾਨੂੰ ਦੱਸ ਦਈਏ। ਸੋ ਸਭ ਤੋਂ ਪਹਿਲਾਂ ਜਿਹੜਾ ਸਵਾਲ ਤੁਹਾਡੇ ਮਾਈਂਡ ਦੇ ਵਿੱਚ ਹੋਊਗਾ ਕਿ ਜਿਹੜਾ ਟਾਰਗੇਟ ਆ, ਜਦੋਂ ਆਪਾਂ ਸਵਿੰਗ ਟ੍ਰੇਡ ਕਰਨੀ ਆ, ਸੋ ਜਿਹੜਾ ਆਪਾਂ ਨੂੰ ਟਾਰਗੇਟ ਆ ਉਹ ਕਿੰਨੇ ਸਮੇਂ ਦੇ ਵਿੱਚ ਵਿੱਚ ਮਿਲ ਜਾਂਦਾ? ਕਿਉਂਕਿ ਦੇਖੋ, ਜਦੋਂ ਆਪਾਂ ਆਪਸ਼ਨ ਟ੍ਰੇਡ ਕਰਦੇ ਆ ਜਾਂ ਫਿਰ ਆਪਾਂ ਇੰਟਰਾਡੇ ਕਰਦੇ ਆ, ਸੋ ਉਹਦੇ ਵਿੱਚ ਆਪਾਂ ਨੂੰ ਮਿੰਟਾਂ ਦੇ ਵਿੱਚ ਆਪਣਾ ਟਾਰਗੇਟ ਮਿਲ ਜਾਂਦਾ ਹੈ। ਦਸ ਮਿੰਟ, ਪੰਦਰਾਂ ਮਿੰਟ ਜਾਂ ਫਿਰ ਅੱਧਾ ਘੰਟੇ ਦੇ ਵਿੱਚ ਵਿੱਚ ਆਪਾਂ ਨੂੰ ਟਾਰਗੇਟ ਮਿਲ ਜਾਂਦਾ ਹੈ। ਪਰ ਜਦੋਂ ਆਪਾਂ ਸਵਿੰਗ ਟ੍ਰੇਡ ਕਰਨੀ, ਉਦੋਂ ਆਪਾਂ ਨੂੰ ਟਾਰਗੇਟ ਕੁਝ ਦਿਨਾਂ ਦੇ ਵਿੱਚ ਮਿਲ ਸਕਦਾ ਹੈ, ਕੁਝ ਦਿਨ ਮਤਲਬ ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਇਸ ਤਰ੍ਹਾਂ ਕਰਕੇ, ਤੇ ਜਾਂ ਫਿਰ ਕੁਝ ਹਫ਼ਤਿਆਂ ਦੇ ਵਿੱਚ ਮਿਲ ਸਕਦਾ, ਇੱਕ ਹਫ਼ਤਾ, ਦੋ ਹਫ਼ਤੇ, ਤਿੰਨ ਹਫ਼ਤੇ। ਸੋ ਸਵਿੰਗ ਟ੍ਰੇਡ ਦੇ ਵਿੱਚ ਕੋਈ ਫਿਕਸ ਟਾਈਮ ਨਹੀਂਗਾ, ਕੁਝ ਦਿਨਾਂ ਦੇ ਵਿੱਚ ਵੀ ਟਾਰਗੇਟ ਆਪਾਂ ਨੂੰ ਮਿਲ ਸਕਦਾ ਤੇ ਕੁਝ ਹਫ਼ਤਿਆਂ ਦੇ ਵਿੱਚ ਵੀ ਆਪਾਂ ਨੂੰ ਟਾਰਗੇਟ ਮਿਲ ਸਕਦਾ ਹੈ। ਇਹ ਡਿਪੈਂਡ ਕਰਦਾ ਕਿ ਉਸ ਸਟਾਕ ਦੇ ਵਿੱਚ ਕਿੰਨੀ ਲਿਕੁਇਡਿਟੀ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਟਾਈਮ ਫਰੇਮ ਦੀ, ਜਿੱਦਾਂ ਦੇਖੋ ਆਪਾਂ ਆਪਸ਼ਨ ਟ੍ਰੇਡ ਕਰਦੇ ਹਾਂ ਜਾਂ ਫਿਰ ਆਪਾਂ ਇੰਟਰਾਡੇ ਕਰਦੇ ਹਾਂ, ਸੋ ਉਹਨਾਂ ਦੇ ਵਿੱਚ ਇੱਕ ਟਾਈਮ ਫਰੇਮ ਆਪਾਂ ਇਸਤੇਮਾਲ ਕਰਦੇ ਹਾਂ। ਨਿਫਟੀ, ਬੈਂਕ ਨਿਫਟੀ ਦੇ ਵਿੱਚ ਆਪਾਂ ਪੰਜ ਮਿੰਟ ਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕਰਦੇ ਹਾਂ ਆਪਸ਼ਨ ਟ੍ਰੇਡਿੰਗ, ਤੇ ਜਿਹੜੀ ਸਟਾਕਸ ਦੇ ਵਿੱਚ ਆਪਾਂ ਕਰਦੇ ਹਾਂ ਇੰਟਰਾਡੇ, ਉਹ ਆਪਾਂ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਤੇ ਇੱਕ ਘੰਟੇ ਦੇ ਟਾਈਮ ਫਰੇਮ ਤੇ ਕਰਦੇ ਹਾਂ। ਇਹਦੇ ਵਿੱਚ ਕਿਹੜਾ ਟਾਈਮ ਫਰੇਮ ਆਪਾਂ ਇਸਤੇਮਾਲ ਕਰਨਾ? ਡੇ ਟਾਈਮ ਫਰੇਮ, ਇੱਕ ਦਿਨ ਦਾ time frame, minimum time frame ਇੱਕ ਦਿਨ ਦਾ ਟਾਈਮ ਫਰੇਮ, ਤੇ ਉਸ ਤੋਂ ਵੱਡਾ ਜਿਹੜਾ time frame weekly time frame. ਜੇ ਜ਼ਿਆਦਾ ਐਕੂਰੇਸੀ ਚਾਹੀਦੀ ਫਿਰ ਵੀਕਲੀ ਟਾਈਮ ਫਰੇਮ, ਤੇ ਜੇ ਜ਼ਿਆਦਾ ਆਪਾਂ ਨੂੰ ਟ੍ਰੇਡਸ ਚਾਹੀਦੇ ਆ ਸਵਿੰਗ ਟ੍ਰੇਡ ਦੇ ਵਿੱਚ, ਤੇ ਫਿਰ ਆਪਾਂ ਡੇ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਹਾਂ। ਸੋ ਹੁਣ ਆਪਾਂ ਗੱਲ ਕਰ ਲੈਂਦੇ ਤਰੀਕੇ ਬਾਰੇ। ਸੋ ਅੱਜ ਆਪਾਂ ਪਹਿਲੇ ਤਰੀਕੇ ਬਾਰੇ ਗੱਲ ਕਰਾਂਗੇ। ਸਵਿੰਗ ਟ੍ਰੇਡ ਕਰਨ ਵਾਸਤੇ ਸਭ ਤੋਂ ਪਹਿਲਾ ਜਿਹੜਾ ਤਰੀਕਾ ਆਪਣਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਆਉਣ ਵਾਲੀਆਂ ਵੀਡੀਓ ਦੇ ਵਿੱਚ ਹੋਰ ਵੀ ਤਰੀਕੇ ਤੁਹਾਨੂੰ ਦੱਸਾਂਗੇ। ਸੋ ਜਿਹੜਾ ਵੀ ਇਹਨਾਂ ਸਾਰਿਆਂ ਤਰੀਕਿਆਂ ਦੇ ਵਿੱਚੋਂ ਤੁਹਾਨੂੰ ਜ਼ਿਆਦਾ ਸਮਝਣ ਦੇ ਵਿੱਚ ਆਸਾਨੀ ਸੌਖੀ ਹੋਣ ਡਈ ਆ ਤਰੀਕੇ ਨੂੰ, ਉਹ ਤਰੀਕਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਉਸ ਤਰੀਕੇ ਦੀ ਗੱਲ ਕਰਾਂਗੇ ਜਿਹਦੇ ਵਿੱਚ ਜਲਦੀ ਟਾਰਗੇਟ ਮਿਲਦਾ ਹੈ। ਸੋ ਇਹ ਤਰੀਕਾ ਹੈ ਡਬਲਿਊ ਪੈਟਰਨ, ਮੇਰਾ ਫੇਵਰੇਟ ਆ। ਮੈਂ ਜ਼ਿਆਦਾਤਰ ਸਵਿੰਗ ਟ੍ਰੇਡਿੰਗ ਦੇ ਵਿੱਚ ਡਬਲਿਊ ਪੈਟਰਨ ਤੇ ਹੀ ਸਵਿੰਗ ਟ੍ਰੇਡ ਕਰਦਾ ਹਾਂ। ਸੋ ਇੱਥੇ ਦੇਖੋ, ਇਹ ਆਪਣਾ ਸਟਾਕ ਆ ਹਿੰਦੁਸਤਾਨ ਯੂਨੀਲੀਵਰ। ਸੋ ਇਹਦੇ ਵਿੱਚ ਦੇਖੋ, ਇੱਥੋਂ ਲੱਗ ਕੇ ਇੱਥੋਂ ਥੱਲੇ ਆਇਆ, ਫਿਰ ਉੱਤੇ ਗਿਆ, ਫਿਰ ਥੱਲੇ ਆਇਆ, ਫਿਰ ਉੱਤੇ ਗਿਆ। ਕੀ ਬਣ ਗਿਆ? ਡਬਲਿਊ ਬਣ ਗਿਆ, ਡਬਲਿਊ ਬਣ ਗਿਆ। ਸੋ ਡਬਲਿਊ ਪੈਟਰਨ ਬਣ ਗਿਆ। ਸੋ ਇਹ ਡਬਲਿਊ ਪੈਟਰਨ ਹੁੰਦਾ ਜਿਹਦੇ ਬਾਰੇ ਇੱਕ ਵੀਡੀਓ ਪਾਈ ਹੋਈ ਆ। ਸੋ ਉਸ ਵੀਡੀਓ ਨੂੰ ਦੇਖ ਕੇ ਤੁਸੀਂ, ਉਹਦੇ ਵਿੱਚ ਮੈਂ ਪੂਰੇ ਰੂਲ ਦੱਸੇ ਡਬਲਿਊ ਪੈਟਰਨ ਦੇ, ਸੋ ਉਸ ਵੀਡੀਓ ਨੂੰ ਤੁਸੀਂ ਦੇਖ ਕੇ ਡਬਲਿਊ ਪੈਟਰਨ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਸੋ ਡਬਲਿਊ ਪੈਟਰਨ ਬਣ ਗਿਆ। ਹੁਣ ਇਹ ਜਿਹੜਾ ਆਪਾਂ ਟਾਈਮ ਫਰੇਮ ਇੱਥੇ ਦੇਖਣ ਦੇ weekly time frame, weekly time frame ਤੇ ਵੀ ਤੁਸੀਂ ਡਬਲਿਊ ਪੈਟਰਨ ਤੇ ਸਵਿੰਗ ਟ੍ਰੇਡ ਕਰ ਸਕਦੇ ਜੋ, ਤੇ ਡੇ ਟਾਈਮ ਫਰੇਮ ਤੇ ਵੀ ਤੁਸੀਂ ਸਵਿੰਗ ਟ੍ਰੇਡ ਕਰ ਸਕਦੇ ਜੋ ਡਬਲਿਊ ਪੈਟਰਨ ਤੇ।
ਤੇ ਦੇਖੋ, ਜਦੋਂ W pattern ਬਣ ਰਿਹਾ ਹੈ ਤੇ ਜਦੋਂ ਆ ਹਾਈ ਬ੍ਰੇਕ ਕਰੂਗਾ, ਜਦੋਂ ਇਹ ਹਾਈ ਬ੍ਰੇਕ ਕਰਦਾ, ਉਸੇ ਸਮੇਂ ਤੇ ਆਪਾਂ ਐਂਟਰੀ ਕਰਨੀ ਹੈ। ਇਹਦੀ ਕਲੋਜ਼ਿੰਗ ਦਾ ਵੇਟ ਨਹੀਂ ਕਰਨਾ। ਜਿਵੇਂ ਇਹਨੇ ਹਾਈ ਬ੍ਰੇਕ ਕੀਤਾ, ਧਿਆਨ ਰੱਖਣਾ ਆਪਾਂ ਸਟਾਕ ਦਾ। ਜੇ ਇੱਕ ਲਿਸਟ ਬਣਾ ਲਿਓ ਤੁਸੀਂ, ਵਾਚ ਲਿਸਟ ਇੱਕ ਬਣਾ ਲਿਓ ਕਿ ਜਿਨ੍ਹਾਂ ਦੇ ਵਿੱਚ ਤੁਸੀਂ ਸਵਿੰਗ ਟ੍ਰੇਡ ਕਰਨੀ ਆ। ਜਿਵੇਂ ਨਿਫਟੀ ਪੰਜਾਹ ਦੇ ਪੰਜਾਹ ਸਟਾਕਸ ਆ, ਉਹਨਾਂ ਦੀ ਲਿਸਟ ਬਣਾ ਸਕਦੇ ਜੋ। ਸੋ ਉਹਨਾਂ ਦੇ ਵਿੱਚ ਤੁਸੀਂ ਦੇਖਦੇ ਰਹਿਣਾ, ਵੀਕਲੀ ਟਾਈਮ ਫਰੇਮ ਤੇ, ਡੇ ਟਾਈਮ ਫਰੇਮ ਤੇ, ਹਰ ਇੱਕ ਦਿਨ ਤੁਸੀਂ ਦੇਖਣਾ ਹੈ। ਜਿਹਦੇ ਵਿੱਚ W ਬਣਨ ਦੇ ਚਾਂਸ ਆ, ਸੋ ਉਹਦੇ ਵਿੱਚ ਥੋੜ੍ਹਾ ਚੁਕੰਨੇ ਰਹਿਣਾ। ਜਦੋਂ ਮਾਰਕੀਟ ਓਪਨ ਹੋ ਜਾਂਦੀ, ਉਦੋਂ ਤੁਸੀਂ ਦੇਖਦੇ ਰਹਿਣਾ। ਜਿਹਦੇ ਵਿੱਚ W ਬਣਨ ਦੇ ਚਾਂਸ ਹੈ, ਜਦੋਂ ਹੀ W ਬਣਦਾ ਹੈ, ਉਸੇ ਸਮੇਂ ਤੇ ਐਂਟਰੀ ਕਰਨੀ। ਜਿਵੇਂ ਦੇਖੋ ਹਾਈ ਬ੍ਰੇਕ ਹੋਊਗਾ, ਉਸੇ ਸਮੇਂ ਤੇ ਐਂਟਰੀ ਕਰਨੀ ਹੈ। ਸਟਾਪ ਲਾਸ ਦੀ ਜੇ ਆਪਾਂ ਗੱਲ ਕਰਦੇ ਹਾਂ, ਸਟਾਪ ਲਾਸ ਜਿਹੜਾ ਇਹਦਾ ਲੋ ਆ, ਆ ਜਿਹੜਾ ਇੱਥੇ ਆਪਣਾ ਸਟਾਪ ਲਾਸ ਰਹੂਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿੰਨਾ ਆਪਣਾ ਸਟਾਪ ਲਾਸ ਬਣਦਾ ਹੈ ਘੱਟੋ ਘੱਟ, ਇਹਦਾ ਮਤਲਬ ਕਿ ਡਬਲ ਆਪਾਂ ਇਹਦੇ ਵਿੱਚ ਪ੍ਰੋਫਿਟ ਲੈਣਾ ਹੁੰਦਾ ਹੈ। ਜੇ ਉਹ ਤੋਂ ਜ਼ਿਆਦਾ ਹੋ ਸਕਦਾ ਫਿਰ ਹੋਰ ਵਧੀਆ। ਸੋ ਇਹ ਸੀ ਆਪਣਾ ਪਹਿਲਾ ਤਰੀਕਾ ਜਿਹਦੇ ਨਾਲ ਆਪਾਂ ਸਵਿੰਗ ਟ੍ਰੇਡ ਕਰ ਸਕਦੇ ਹਾਂ ਤੇ ਮੇਰਾ ਫੇਵਰੇਟ ਤਰੀਕਾ, ਜ਼ਿਆਦਾ ਮੈਂ ਇਹੀ ਇਸਤੇਮਾਲ ਕਰਦਾ ਹਾਂ। ਇਸ ਤਰੀਕੇ ਨੂੰ ਤੁਸੀਂ ਡੇ ਟਾਈਮ ਫਰੇਮ ਤੇ ਤੇ ਵੀਕਲੀ ਟਾਈਮ ਫਰੇਮ, ਦੋਨਾਂ ਟਾਈਮ ਫਰੇਮ ਤੇ ਇਸਤੇਮਾਲ ਕਰ ਸਕਦੇ ਹੋ।